ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਇਹ ਪੰਜਾਬੀ ਭਾਸ਼ਾ 'ਚ ਹੈ। ਵਿਸ਼ਾ ਕੀ ਹੈ? ਕੈਨੇਡਾ ਸਟੱਡੀ ਪਰਮਿਟ ਤੇ ਜਾਣ ਤੋਂ ਪਹਿਲਾਂ ਤੁਹਾਨੂੰ ਜਿਹੜੀ ਵੀ ਮੈਂ ਦੱਸੂੰਗਾ ਕਿ ਉਹਨਾਂ 'ਚੋਂ ਕੋਈ ਵੀ ਟ੍ਰੇਨਿੰਗ ਲੈ ਕੇ ਜਾਓ। ਦੇਖੋ, ਟ੍ਰੇਨਿੰਗ ਮਹੀਨੇ ਦੀ ਹੋਏਗੀ, ਡੇਢ ਮਹੀਨੇ ਦੀ ਹੋਏਗੀ। ਪਹਿਲਾਂ ਗਏ ਵਿਦਿਆਰਥੀਆਂ ਨੂੰ ਸਮੱਸਿਆ ਨਹੀਂ ਸੀ, ਕਿਉਂਕਿ ਸਾਲ 'ਚ ਲੱਖ ਸਟੂਡੈਂਟ ਜਾਂਦਾ ਸੀ, ਜਿਹਦੇ ਵਿੱਚੋਂ 70,000 ਦੇ ਲਗਭਗ ਭਾਰਤ ਦੇ ਪੰਜਾਬ ਤੇ ਹਰਿਆਣਾ ਦੇ ਦੋ ਸਟੇਟਾਂ 'ਚੋਂ ਜਾਂਦੇ ਸੀ। ਪਰ 2024 'ਚ 14 ਲੱਖ ਵਿਦਿਆਰਥੀ ਜਾਣ ਦੀ ਸੰਭਾਵਨਾ ਹੈ। ਦੇਖੋ, ਕੈਨੇਡਾ ਦੀ ਖੁਦ ਦੀ ਆਬਾਦੀ ਟੋਟਲ 4 ਕਰੋੜ ਹੈ। ਜਦ 14 ਲੱਖ ਸਟੂਡੈਂਟ ਉੱਥੇ ਜਾਊਗਾ, ਉਹਨਾਂ ਨੂੰ ਨੌਕਰੀ ਲੱਭਣ 'ਚ, ਕਮਰਾ ਲੱਭਣ 'ਚ ਦਿੱਕਤ ਪੇਸ਼ ਆ ਸਕਦੀ ਹੈ। ਸੋ ਜਿਹੜੇ ਵਿਦਿਆਰਥੀ ਹੁਣ ਜਾਣਾ ਚਾਹੁੰਦੇ ਨੇ, ਮਹੀਨਾ ਜਾਂ ਡੇਢ ਮਹੀਨੇ ਦੀ ਟ੍ਰੇਨਿੰਗ ਭਾਰਤ ਤੋਂ ਲੈ ਕੇ ਜਾਓ, ਜਿਹੜੀ ਕਿ ਤੁਸੀਂ ਟ੍ਰੇਨਿੰਗ ਸਾਡੇ ਕੋਲੋਂ ਵੀ ਲੈ ਸਕਦੇ ਜੀ ਪਟਿਆਲੇ ਸ਼ਹਿਰ ਦੇ ਵਿਚਕਾਰ, ਚਾਹੇ ਮੰਡੇ ਟੂ ਫਰਾਈਡੇ ਲੈ ਲਓ, ਚਾਹੇ ਵੀਕਐਂਡ ਦੇ ਉੱਤੇ ਲੈ ਸਕਦੇ ਜੀ। ਇਹ ਟ੍ਰੇਨਿੰਗ ਲੈ ਕੇ ਜਾਓਗੇ, ਕੈਨੇਡਾ 'ਚ ਤੁਹਾਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਤੁਹਾਨੂੰ ਜਾਂਦਿਆਂ ਨੌਕਰੀ ਮਿਲੇਗੀ, ਤੁਹਾਨੂੰ ਜਾਂਦਿਆਂ ਰਿਹਾਇਸ਼ ਮਿਲੇਗੀ ਤੇ ਤੁਸੀਂ ਸੈਲਫ ਸਫੀਸ਼ੀਐਂਟ ਹੋਵੋਗੇ, ਆਪਦੇ ਮਾਂ-ਬਾਪ ਦੇ ਉੱਤੇ ਨਿਰਭਰ ਨਹੀਂ ਹੋਵੋਗੇ। ਸੋ ਮੈਂ ਤੁਹਾਨੂੰ ਉਹ ਕੋਰਸ ਦੱਸਣ ਜਾ ਰਿਹਾ ਹਾਂ ਜਿਹੜੇ ਤੁਸੀਂ ਭਾਰਤ ਤੋਂ ਕਰਕੇ ਜਾਓ, ਉੱਥੇ ਜਾਂਦਿਆਂ ਤੁਹਾਨੂੰ ਨੌਕਰੀ ਮਿਲਣ 'ਚ ਆਸਾਨੀ ਰਹੇਗੀ। Number 1 electrician, number 2 carpenter, number 3 plumber, number 4 automotive technician, ਜਿਹਨੂੰ ਆਪਾਂ ਭਾਰਤ ਵਿੱਚ ਡੀਜ਼ਲ ਮਕੈਨਿਕ, ਮੋਟਰ ਮਕੈਨਿਕ ਜਾਂ ਕਾਰ ਮਕੈਨਿਕ ਦੇ ਨਾਂ ਦੇ ਨਾਲ ਜਾਣਦੇ ਹਾਂ, mason, tile fitter, painter, bar binder ਤੇ ਕੰਸਟਰਕਸ਼ਨ ਕਲੀਨਰ। ਇਹ ਸਾਰੇ ਸਾਰੇ ਹੀ ਕੰਸਟਰਕਸ਼ਨ ਟ੍ਰੇਡ ਦਾ ਪਾਰਟ ਨੇ। ਜਦ ਤੁਸੀਂ ਕੈਨੇਡਾ 'ਚ 2 ਸਾਲ ਪੜ੍ਹ ਕੇ 3 ਸਾਲ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈ ਚੁੱਕੇ ਹੋਵੋਗੇ, ਪਹਿਲੇ 2 ਸਾਲ 'ਚ ਤੁਹਾਨੂੰ ਸਰਵਾਈਵਲ ਜੌਬ ਚਾਹੀਦੀ ਹੈ, ਕਿਉਂਕਿ ਤੁਹਾਨੂੰ ਕਿਸੇ ਤਰ੍ਹਾਂ ਦਾ ਕੰਮ ਨਹੀਂ ਆਉਂਦਾ ਹੋਏਗਾ ਤਾਂ ਕੈਨੇਡਾ 'ਚ ਤੁਹਾਨੂੰ ਨੌਕਰੀ ਨਹੀਂ ਮਿਲੇਗੀ। ਜਿਵੇਂ ਅਕਸਰ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਜੀ ਕਿ ਅੱਜ ਕੱਲ੍ਹ ਬਹੁਤ ਸਾਰੇ ਵਿਦਿਆਰਥੀ ਬਰੈਂਪਟਨ ਤੇ ਸਰੀ ਸ਼ਹਿਰ 'ਚ ਬਿਨਾਂ ਨੌਕਰੀ ਦੇ ਰਹਿ ਰਹੇ ਨੇ, ਘਰਦਿਆਂ ਕੋਲੋਂ ਪੈਸੇ ਮੰਗਵਾ ਰਹੇ ਨੇ ਤੇ ਘਰਦਿਆਂ ਉੱਤੇ ਵਿੱਤੀ ਬੋਝ ਵੱਧਦਾ ਜਾ ਰਿਹਾ। ਲੜਕੀਆਂ cooking, beauty parlour, hospital support staff, ophthalmic technician, medical lab technician ਤੇ ਹਸਪੀਟਲ ਸਪੋਰਟ ਸਟਾਫ, ਇਹਨਾਂ ਚੋਂ ਕੋਈ ਵੀ ਕੋਰਸ ਕਰਕੇ ਜਾਣ, ਤੁਹਾਨੂੰ ਜਾ ਕੇ ਬਾਹਰ ਨੌਕਰੀ ਲੱਭਣ 'ਚ ਦਿੱਕਤ ਨਹੀਂ ਆਏਗੀ।
ਜਿਹੜੇ ਵਿਦਿਆਰਥੀ ਕੈਨੇਡਾ 'ਚ ਪਹੁੰਚ ਚੁੱਕੇ ਨੇ, ਜੇਕਰ ਤੁਹਾਨੂੰ ਹੈਲਪ ਚਾਹੀਦੀ ਹੈ ਤਾਂ ਤੁਸੀਂ ਆਪਦੇ ਘਰ ਦੇ ਨੇੜ ਦੀ ਲਾਇਬ੍ਰੇਰੀ ਜਾਓ। ਤੁਸੀਂ ਗੂਗਲ ਕਰੋ ਨੀਅਰ ਬਾਈ ਪਬਲਿਕ ਲਾਇਬ੍ਰੇਰੀ, ਉਹਦੇ ਵੈਬਸਾਈਟ ਖੁੱਲ੍ਹੇਗਾ ਤੁਹਾਨੂੰ। ਲਾਇਬ੍ਰੇਰੀ, ਕੈਨੇਡਾ ਦੀ ਲਾਇਬ੍ਰੇਰੀਆਂ ਮੋਸਟਲੀ ਐਕਸੈਪਟ ਫਰਾਈਡੇ ਰਾਤ ਦੇ 10 ਵਜੇ ਤੱਕ ਖੁੱਲ੍ਹਦੀਆਂ ਨੇ। ਉੱਥੇ ਕੈਰੀਅਰ ਕਾਉਂਸਲਰ ਹੁੰਦਾ ਹੈ। ਤੁਸੀਂ ਉੱਥੇ ਜਾਓ, ਉਹਨੂੰ ਆਪਦੀ ਪ੍ਰੋਬਲਮ ਐਕਸਪਲੇਨ ਕਰੋ ਕਿ ਮੈਨੂੰ ਨੌਕਰੀ ਨਹੀਂ ਮਿਲ ਰਹੀ। ਉਹਨੂੰ ਇਹ ਨਹੀਂ ਕਹਿਣਾ ਕਿ ਮੈਂ ਇੰਟਰਨੈਸ਼ਨਲ ਸਟੂਡੈਂਟ ਹੈ, ਉਹਨੂੰ ਕਹੋ ਕਿ ਮੈਂ ਸਟੂਡੈਂਟ ਹਾਂ। ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਫ੍ਰੀ ਆਫ ਕਾਸਟ ਦਿੱਤੀ ਜਾ ਸਕਦੀ ਹੈ। ਜੇਕਰ ਹੋਰ ਕੋਈ ਜਾਣਕਾਰੀ ਲੈਣਾ ਚਾਹੋ, ਮੰਡੇ ਟੂ ਫਰਾਈਡੇ ਸਾਡੇ ਉਪਰੋਕਤ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰੋ। ਅਸੀਂ ਤੁਹਾਨੂੰ ਭਾਰਤ ਵਿੱਚ ਬੈਠਿਆਂ ਫ੍ਰੀ ਵਿੱਚ ਜਾਣਕਾਰੀ ਦਿਆਂਗੇ। ਜੇਕਰ ਤੁਸੀਂ ਟ੍ਰੇਨਿੰਗ ਲੈਣਾ ਚਾਹੋਗੇ, ਇੱਕ ਮਹੀਨੇ ਤੋਂ ਲੈ ਕੇ 4 ਟੂ 6 ਵੀਕਸ ਦੀ ਟ੍ਰੇਨਿੰਗ ਹੋਏਗੀ, ਜਿਹਦੇ 'ਚ ਤੁਹਾਨੂੰ ਵੱਖ-ਵੱਖ ਕਾਰੋਬਾਰ ਸਿਖਾਏ ਜਾਣਗੇ, ਤੁਹਾਨੂੰ ਉੱਥੇ ਨੌਕਰੀ ਕਿਵੇਂ ਲੱਭਣੀ ਹੈ, ਤੁਸੀਂ ਕਮਰਾ ਕਿਵੇਂ ਲੱਭਣਾ ਹੈ ਤੇ ਉੱਥੇ ਪੱਕੇ ਕਿਵੇਂ ਹੋਣਾ ਹੈ, ਉਹਦੇ ਬਾਰੇ ਜਾਣਕਾਰੀ ਫ੍ਰੀ ਵਿੱਚ ਦਿੱਤੀ ਜਾਊਗੀ, ਤਾਂ ਕਿ ਤੁਸੀਂ ਕੈਨੇਡਾ ਪਹੁੰਚ ਕੇ ਧੱਕੇ ਨਾ ਖਾਓ ਤੇ ਆਪਦੇ ਮਾਂ-ਬਾਪ ਦੇ ਉੱਤੇ ਬੋਝ ਨਾ ਬਣੋ। ਵਧੇਰੇ ਜਾਣਕਾਰੀ ਵਾਸਤੇ ਉਪਰੋਕਤ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। Thank you very much.